ਹਾਂਜੀ, ਕਿਵੇਂ ਸਾਥੀਓ? ਤੁਹਾਨੂੰ ਇੱਕ ਅੱਜ ਨਵੀਂ ਜਾਣਕਾਰੀ ਦਿੰਨੇ ਹਾਂ ਅਸੀਂ ਬਚ ਕੇ ਵੈਸੇ ਫਰਾਡ ਤੋਂ। ਵੈਸੇ ਹੋ ਗਿਆ ਸੀ ਫਰਾਡ ਘੱਟੋ ਘੱਟ। ਆ ਜਿਹੜੇ ਮੋਬਾਈਲ ਦੇ ਵਿੱਚ ਨਾ ਤੁਹਾਨੂੰ ਇੱਕ ਲਿੰਕ ਆਊਗਾ, ਆ ਪਿਆ PM ਕਿਸਾਨ। ਇਹ ਜੋ ਲਿੰਕ ਆ ਗਿਆ, ਇਹਨੂੰ ਤੁਸੀਂ ਇੰਸਟਾਲ ਨਹੀਂ ਕਰਨਾ। ਇਹ ਮੁੰਡੇ ਨੇ ਸਾਡੇ ਨੇ ਗਲਤੀ ਕਰੀ, ਇੰਸਟਾਲ ਕਰ ਲਿਆ ਇਹਨੂੰ। ਇਹ ਜਦੋਂ ਇੰਸਟਾਲ ਕਰ ਲਿਆ, ਇਹਦੇ ਐਮਾਜ਼ੋਨ 'ਚ ਪੈਸੇ ਸੀ, ਕੁਦਰਤੀ ਪੈਸੇ ਹੀ ਘੱਟ ਸੀ, 10-10 ਹਜ਼ਾਰ ਦੀਆਂ ਦੋ ਐਂਟਰੀਆਂ ਵੱਜ ਗਈਆਂ। ਤਾਂ ਬੇਨਤੀ ਆ ਸਾਰਿਆਂ ਨੂੰ, ਜਦੋਂ ਵੀ ਕੋਈ WhatsApp ਤੇ ਕੋਈ ਵੀ ਲਿੰਕ ਆਏ ਜਿਹਨੂੰ ਤੁਸੀਂ ਜਾਣਦੇ ਨਹੀਂ, ਇਹਨੂੰ ਜਾਣਦਾ ਨਹੀਂ ਸੀ, ਇਹਨੂੰ ਓਪਨ ਨਹੀਂ ਕਰਨਾ ਹੈ ਤੁਸੀਂ। ਜਦੋਂ ਆਹ ਚੀਜ਼ ਆ ਗਈ, ਮੰਨ ਲਓ ਇਹ ਸਾਰੀ ਐਪ ਗਲਤ ਹੈਗੀ, ਤਾਂ ਮੇਰੀ ਬੇਨਤੀ ਹੈ ਵੀਰ ਬਣ ਕੇ ਤੁਸੀਂ ਬਚ ਕੇ ਰਹੋ। ਜ਼ਿਆਦਾਤਰ ਪ੍ਰਧਾਨ ਮੰਤਰੀ ਵਾਲੇ ਜਿਹੜੇ ਕਿਸਾਨ ਬੀਮੇ ਵਾਲੀ ਹੁੰਦੀ ਆ ਵੀ PM ਕਿਸਾਨ, ਉਹ 'ਚੋਂ ਪੈਸੇ ਆਏ, ਉਹਦੇ ਕਰਕੇ ਆਪਾਂ ਲੌਗਇਨ ਕਰ ਲੈਂਦੇ ਹਾਂ। ਲੌਗਇਨ ਨਾ ਕਰੋ, ਇਹ ਨਿਰਾ ਫਰਾਡ ਆ ਗਈ। ਇਹ ਜਦੋਂ ਹੁਣ ਅਸੀਂ ਤਾਂ ਭਾਲ ਲਈ, ਚੱਲ ਮਾੜੇ ਟੈਕਨੀਕਲ ਬੰਦੇ ਸੀਗੇ, ਇਹ ਜਦੋਂ ਇੰਸਟਾਲ ਹੋ ਗਈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਐਪ ਕਿੱਥੇ ਵਗ ਗਈ। ਇਹ ਜਿਹੜਾ ਕੋਈ ਬੰਦਾ ਘੱਟ ਨੌਲੇਜ ਰੱਖਦਾ ਮੋਬਾਈਲ ਦੀ, ਵੀ ਵੈਸੇ ਚਲਾਉਣ ਜਾਣਦਾ, ਤਾਂ ਉਹਨੂੰ ਇਹ ਪਤਾ ਨਹੀਂ ਲੱਗਦਾ। ਇਹ ਮੋਬਾਈਲ ਦਾ ਸਾਰਾ ਐਕਸੈਸ ਉਹ ਬੰਦੇ ਦੇ ਹੱਥ 'ਚ ਆ ਗਈ। ਤਾਂ ਬੇਨਤੀ ਆ ਮੇਰੇ ਵੀਰੋ ਵੀ ਜਦੋਂ ਵੀ ਕੋਈ ਇਹ WhatsApp ਤੇ ਆਉਂਦੀ ਆ, ਤਾਂ ਤੁਸੀਂ ਇਹ ਤੋਂ ਬਚਤ ਕਰਨੀ ਹੈ, ਇਹ ਤੋਂ ਬਾਅਦ ਇੰਸਟਾਲ ਨਹੀਂ ਕਰਨੀ। ਕਿਸੇ ਦੀ ਵੀ ਕੋਈ ਵੀ ਚੀਜ਼ ਆਉਂਦੀ ਹੈ, ਇੰਸਟਾਲ ਨਾ ਕਰਿਓ, ਠੀਕ ਆ? ਜਦੋਂ ਤੁਸੀਂ ਐਂ ਕਰੋਗੇ, ਪਲੇ ਸਟੋਰ ਕਹਿੰਦਾ ਵੀ ਇਹ ਕੀ ਫਾਈਲ ਆ ਗਈ, ਇਹਨੂੰ ਜਮਾਂ ਤੁਸੀਂ ਉਹ ਕਰ ਦੇਣਾ। ਧੰਨਵਾਦ ਜੀ, ਬਚਤ ਰੱਖਿਓ ਅੱਗੇ ਤੋਂ।